ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ vlog ਤੁਹਾਨੂੰ ਵਿਖਾਲਾਂਗੇ ਪਿੰਡ seron ਦਾ ਮੇਲਾ, ਜੋ ਕਿ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਵਸਿਆ ਹੋਇਆ ਹੈ। ਇਸ ਮੇਲੇ ਦੀ ਤੁਹਾਨੂੰ ਪੂਰੀ video ਵਿਖਾਲਾਂਗੇ, video ਨੂੰ ਸਕਿਪ ਨਾ ਕਰਿਓ। ਫਿਰ ਅਸੀਂ ਚੱਲ ਪਏ ਆਪਣੇ ਨਗਰ ਪਿੰਡ ਬਤਾਲੇ ਤੋਂ। ਬਤਾਲੇ ਨੂੰ ਕਰਕੇ ਅਸੀਂ ਪਾਰ ਅਸੀਂ ਪਹੁੰਚ ਚੁੱਕੇ ਪਿੰਡ seron ਨਿਗਾਹ ਦੇ ਵਿੱਚ, ਜੋ ਕਿ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਵਸਿਆ ਆ। ਪਿੰਡ ਦੇ ਅੰਦਰ ਵੜਦਿਆਂ ਹੀ ਇਹ ਸ਼ਹੀਦ ਬਲਜੀਤ ਸਿੰਘ ਫੌਜੀ ਸਾਹਿਬ ਹੋਣਾ ਦਾ ਜਿਹੜਾ ਸ਼ਹੀਦੀ ਗੇਟ ਬਣਾਇਆ ਗਿਆ ਹੈ। ਪ੍ਰਣਾਮ ਸ਼ਹੀਦਾਂ ਨੂੰ ਇਸ ਦੇਸ਼ ਪੰਜਾਬ ਦੇ ਉੱਤੋਂ, ਜਿਨ੍ਹਾਂ ਆਪਣੀਆਂ ਜਿੰਦੜੀਆਂ ਵਾਰੀਆਂ, ਉਹਨਾਂ ਨੂੰ ਲੱਖ ਵਾਰੀ ਪ੍ਰਣਾਮ। ਇਹ ਅਸੀਂ ਪਹੁੰਚ ਚੁੱਕੇ ਹਾਂ ਪਿੰਡ seron ਦੇ ਵਿੱਚ ਬੱਸ ਸਟੈਂਡ, ਜਿੱਥੇ ਨਾਲ ਹੀ ਗੁਰੂ ਘਰ ਹੈ। ਆਪਾਂ ਹੁਣ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ ਅਤੇ ਸੰਗਤਾਂ ਨੂੰ ਵੀ ਕਰਾਉਂਦੇ ਹਾਂ। ਸੋ ਚੱਲਦੇ ਹਾਂ ਆਪਾਂ ਅੰਦਰ। ਮੋਟਰਸਾਈਕਲ ਆਪਾਂ ਆਪਣਾ ਲਾ ਲਿਆ ਵਾ, ਸੋ ਚੱਲਦੇ ਹਾਂ ਆਪਾਂ ਅੰਦਰ ਵੱਲ ਨੂੰ। ਦੋਸਤੋ, ਪਿੰਡਾਂ ਦੇ ਮੇਲੇ ਮੈਨੂੰ ਬਹੁਤ ਵਧੀਆ ਲੱਗਦੇ ਨੇ। ਵੇਖੋ ਆਹ ਜਿਹੜੀਆਂ ਦੁਕਾਨਾਂ ਲੱਗੀਆਂ, ਇਹ ਹੁੰਦੀਆਂ ਟੈਂਪਰੇਰੀ ਨੇ, ਸਿਰਫ ਮੇਲੇ ਦੇ ਉੱਪਰ ਹੀ, ਪਰ ਇਹ ਲੱਗੀਆਂ ਕਿੰਨੀਆਂ ਵਧੀਆ, ਤੰਬੂ, ਕਨਾਤਾਂ, ਰੇਹੜੀਆਂ, ਕਿੰਨਾ ਵਧੀਆ ਇੱਥੇ ਦਾ ਮਾਹੌਲ ਆ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਨੂੰ। ਵੇਖੋ ਤੇ ਕਰੋ ਦਰਸ਼ਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਇਹ ਵਸਾਇਆ ਨਗਰ ਹੈ, ਇਹ ਗੁਰੂ ਘਰ ਹੈ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਾਫੀ ਸਮਾਂ ਪਹਿਲਾਂ ਆਏ ਹੋਏ ਸੀਗੇ ਔਰ ਸੰਗਤਾਂ ਦਾ ਇੱਥੇ ਠਾਠਾਂ ਮਾਰਦਾ ਇਕੱਠ। ਇਹ ਇੱਕ ਛੋਟਾ ਜਿਹਾ ਪਿੰਡ ਹੈ, ਪਿੰਡ seron ਨਿਗਾਹ, ਜੋ ਕਿ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਵਸਿਆ ਹੋਇਆ ਹੈ। ਔਰ ਆਓ ਪਹਿਲਾਂ ਆਪਾਂ ਕਰਦੇ ਹਾਂ ਇੱਧਰ ਜੋੜੇ ਜਮ੍ਹਾਂ। ਇੱਧਰ ਆਪਾਂ ਜੋੜੇ ਜਮ੍ਹਾਂ ਕਰਾ ਕੇ ਫਿਰ ਚੱਲਦੇ ਹਾਂ ਅੱਗੇ ਵੱਲ ਨੂੰ। ਸੋ ਸੰਗਤਾਂ ਇੱਥੇ ਜੋੜਿਆਂ ਦੀਆਂ ਸੇਵਾ ਕਰ ਰਹੀਆਂ ਨੇ। ਜੋੜੇ ਆਪਾਂ ਜਮ੍ਹਾਂ ਕਰਾ ਲਏ ਨੇ। ਸੋ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਸੋ ਨਾਲ ਹੀ ਇੱਧਰ ਸਾਹਮਣੇ ਦੀਵਾਨ ਹਾਲ ਹੈ, ਗੁਰੂ ਘਰ ਦੀ ਇਮਾਰਤ ਦੇ ਨਾਲ ਹੀ ਇਹ ਦੀਵਾਨ ਹਾਲ ਹੈ। ਦੇਖੋ ਕਿੰਨਾ ਸੋਹਣਾ ਵਿਊ ਹੈ ਗੁਰੂ ਘਰ ਦਾ। ਨਾਲ ਹੀ ਦੀਵਾਨ ਹਾਲ ਦੇ ਅੰਦਰ ਦੀਵਾਨ ਚੱਲ ਰਹੇ ਨੇ। ਸੋ ਪਹਿਲਾਂ ਆਪਾਂ ਹਾਜ਼ਰੀ ਲਵਾ ਕੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਕਰਕੇ ਫਿਰ ਆਪਾਂ ਬਾਹਰ ਵਾਲੀ ਸਾਈਡ ਨੂੰ ਆਵਾਂਗੇ। ਆਓ ਸੰਗਤ ਜੀ, ਤੁਸੀਂ ਵੀ ਕਰੋ ਦਰਸ਼ਨ।
ਔਰ ਮੁਖ ਸੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਹਜ਼ੂਰੇ ਅਨਵਰ ਸਰਕਾਰੇ ਹੋ ਨਿਆਸਰਿਆਂ ਦੇ ਆਸਰੇ, ਸਮੁੱਚੀ ਕਾਇਨਾਤ ਦੀ ਕੋਈ ਆਸ ਧੰਨ। ਵੇਖਿਆ ਜਦੋਂ ਦੀਵਾਨ ਹਾਲ ਦੇ ਵਿੱਚ ਜਿੰਨੀ ਸੰਗਤ ਅੰਮ੍ਰਿਤ ਵੇਲੇ ਦੀ ਸੱਜੀ ਆਉਂਦੀ, ਹੁਣ ਦੇ ਵਿੱਚ ਆਉਣੇ ਆ, ਖਾ ਪੀ ਕੇ ਹੱਸ ਖੇਡ ਕੇ ਚਲੇ ਜਾਂਦੇ ਆ, ਪਰ ਵਿਰਲੇ ਇਦਾਂ ਦੇ ਨਗਰ ਹੁੰਦੇ ਆ ਜਿੱਥੇ ਗੁਰੂ ਵਾਸਤੇ ਲੰਮਾ ਸਮਾਂ ਕੋਈ ਜੁੜ ਕੇ ਬਹਿੰਦਾ ਹੈ। ਹਾਂ, ਇੱਕ ਚੀਜ਼ ਜ਼ਰੂਰ ਵੇਖੀ ਹੈ ਕਿ ਕੁਝ ਕੁ ਭੈਣਾਂ, ਸਾਰੀਆਂ ਨਹੀਂ, ਕੁਝ ਕੁ ਭੈਣਾਂ ਆਪਣੀਆਂ ਗੱਲਾਂ ਬਾਤਾਂ ਕਰ ਰਹੀਆਂ ਨੇ, ਬਾਕੀ ਜਿੰਨੀਆਂ ਭੈਣਾਂ ਉਹ ਚੜ੍ਹਦੀ ਕਲਾ ਨਾਲ ਸਰਵਣ ਕਰ ਰਹੀਆਂ। ਬਾਤ ਕਰਦਾ ਭੈਣ ਜਸ ਕਰਤ ਜੋ ਬਾਤ ਚਲਾਵੇ, ਕਹੇ ਗੋਬਿੰਦ ਸਿੰਘ ਤੇ।
ਸੋ ਆਓ ਤੁਹਾਨੂੰ ਹੁਣ ਵਿਖਾਉਂਦੇ ਹਾਂ ਮੇਲੇ ਦੀਆਂ ਕੁਝ ਵੱਖ-ਵੱਖ ਝਲਕੀਆਂ ਦੇ ਦਰਸ਼ਨ। ਸੋ ਸਭ ਤੋਂ ਪਹਿਲਾਂ ਇੱਧਰ ਵੇਖੀਏ ਕਿ ਨਿਹੰਗ ਸਿੰਘ ਆਪਣੇ ਜੋ ਹੈ ਕਿ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੇ ਨੇ। ਵੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਨਿਹੰਗ ਸਿੰਘ ਬਾਣੇ ਦੇ ਵਿੱਚ। ਗੁਰੂ ਕੀਆਂ ਲਾਡਲੀਆਂ ਫੌਜਾਂ ਇੱਥੇ ਲਗਭਗ ਤਰਨਾ ਦਲ ਅਤੇ ਹੋਰ ਵੀ ਦਲ ਇੱਥੇ ਕਾਫੀ ਜ਼ਿਆਦਾ ਇਸ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਭਰਦੇ ਨੇ। ਬੁੱਢਾ ਦਲ ਵੱਲੋਂ ਵੀ ਇੱਥੇ ਆਇਆ ਜਾਂਦਾ ਹੈ ਆਪਣੇ ਜਥੇ ਤਕਰੀਬਨ ਲੈ ਕੇ, ਘੋੜਸਵਾਰ ਜਿੰਨੇ ਵੀ ਨਿਹੰਗ ਸਿੰਘ ਫੌਜਾਂ ਨੇ ਇਸ ਬਾਬੇ ਬਕਾਲੇ ਹਲਕੇ ਦੀਆਂ, ਔਰ ਦੂਰੋਂ ਨੇੜਿਓਂ ਵੀ ਇੱਥੇ ਸੰਗਤਾਂ ਪਹੁੰਚਦੀਆਂ ਨੇ। ਇੱਧਰ ਦੇਖੋ ਸ਼ਰਦਾਈਆਂ ਦੇ ਲੰਗਰ ਚੱਲ ਰਹੇ ਨੇ, ਸਿੰਘ ਸ਼ਰਦਾਈਆਂ ਛਕ ਵੀ ਰਹੇ ਨੇ। ਸੋ ਅੱਗੇ ਚੱਲਦੇ ਹਾਂ ਆਪਾਂ। ਵੇਖੋ ਬਾਬਾ ਜੀ ਸੇਵਾ ਕਰ ਰਹੇ ਨੇ ਸ਼ਰਦਾਈਆਂ ਦੀ ਔਰ ਸੰਗਤਾਂ ਖੁੱਲ੍ਹੇ ਗੱਫੇ ਇੱਥੋਂ ਛਕ ਰਹੀਆਂ ਨੇ। ਵੇਖੋ ਗੁਰੂ ਕੇ ਸਿੰਘ ਇੱਥੇ ਸ਼ਰਦਾਈਆਂ ਦੇ ਲੰਗਰ ਚਲਾ ਰਹੇ ਨੇ। ਇੱਧਰ ਵੇਖੋ ਬਾਹਰ ਇੱਕ ਸਰੋਵਰ ਦੇ ਲਾਗੋਂ ਦੀ ਬਹੁਤ ਹੀ ਸੋਹਣਾ ਦ੍ਰਿਸ਼ ਹੈ ਔਰ ਨਾਲ ਹੀ ਇੱਥੇ ਲੰਗਰ ਗੋਲ ਗੱਪਿਆਂ ਦਾ ਜੋ ਚੱਲ ਰਿਹਾ ਜੇ ਸੰਗਤਾਂ ਵਾਸਤੇ, ਖੁੱਲ੍ਹੇ ਗੋਲ ਗੱਪਿਆਂ ਦਾ ਲੰਗਰ ਸੰਗਤਾਂ ਸੇਵਾ ਕਰ ਰਹੀਆਂ ਨੇ। ਸਤਿਗੁਰੂ ਇਹਨਾਂ ਦੀ ਸੇਵਾ ਦਰ ਪ੍ਰਵਾਨ ਕਰਨ। ਸੋ ਸੇਵਾ ਇੱਥੋਂ ਆਪਾਂ ਵੀ ਛਕੇ ਸੀਗੇ ਗੋਲ ਗੱਪੇ। ਔਰ ਆਓ ਤੁਹਾਨੂੰ ਹੁਣ ਇੱਧਰ ਜਿੱਧਰ ਦੁਕਾਨਾਂ ਲੱਗੀਆਂ ਨੇ ਕੁਝ ਮੇਲੇ ਵਾਲੀ ਸਾਈਡ, ਇੱਧਰ ਤੁਹਾਨੂੰ ਸੈਰ ਕਰਾਉਂਦੇ ਹਾਂ ਥੋੜ੍ਹੀ ਜਿਹੀ। ਵੇਖੋ ਮੇਲੇ ਦਾ ਵਿਊ ਕਰੋ ਚੈੱਕ। ਸਾਡੀਆਂ ਭੈਣਾਂ ਮਾਤਾਵਾਂ ਜੋ ਕਿ ਇੱਧਰ ਸ਼ਾਪਿੰਗ ਕਰ ਰਹੀਆਂ ਨੇ।
ਸੋ ਵੇਖੋ ਇਸ ਦੁਕਾਨਾਂ ਦਾ ਕਿੰਨਾ ਵਧੀਆ ਰੋਹਬ ਬਣਿਆ ਹੁੰਦਾ ਵਾ। ਸੋ ਆਓ ਹੁਣ ਹੁਣ ਤੁਹਾਨੂੰ ਬਾਹਰਲੀ ਸਾਈਡ ਲੈ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੋਂ, ਜਿੱਥੇ ਕਿ ਬਾਹਰਲੀ ਸਾਈਡ ਵੀ ਕਾਫੀ ਸੰਗਤ ਹੈ ਜੋ ਉਹ ਮੇਲੇ ਦਾ ਆਨੰਦ ਮਾਣ ਰਹੀ ਹੈ। ਕੁਝ ਲੋਕ ਗੁਰੂ ਘਰਾਂ ਲਈ ਦਰਸ਼ਨਾਂ ਲਈ ਜਾ ਰਹੇ ਨੇ ਤੇ ਕੁਝ ਦਰਸ਼ਨ ਕਰਕੇ ਆ ਰਹੇ ਨੇ। ਸੋ ਵੇਖੋ ਇਹ ਦੋਸਤੋ, ਪਿੰਡਾਂ ਦੇ ਜਿਹੜੇ ਮੇਲੇ ਹੁੰਦੇ ਆ ਛੋਟੇ ਛੋਟੇ, ਆਹ ਵੇਖੋ ਵੀਰ ਟਰੈਕਟਰ ਲੈ ਕੇ ਜਾ ਰਿਹਾ, ਕਿੰਨਾ ਵਧੀਆ ਲੱਗ ਰਿਹਾ ਵਿਊ। ਜਿਸ ਤਰ੍ਹਾਂ ਅਸੀਂ ਕਿਤਾਬਾਂ ਦੇ ਵਿੱਚ ਅਕਸਰ ਵੇਖਦੇ ਹਾਂ। ਇੱਧਰ ਵੇਖੋ ਕਿਧਰੇ ਮਿਲਕ ਸ਼ੇਕ ਦੇ ਲੰਗਰ ਲੱਗੇ ਹੋਏ ਨੇ। ਖਾਲਸਾ ਬਹੁਤ ਹੀ ਦਰਿਆ ਦਿਲੀ ਹੈ, ਖੁੱਲ੍ਹੇ ਦਿਲ ਵਾਲਾ ਹੈ। ਇੱਥੇ ਜਿੱਥੇ ਕਿ ਮੇਲਿਆਂ ਦੇ ਵਿੱਚ ਲੋਕ ਜੂਸ, ਆਪਣੇ ਗੋਲ ਗੱਪੇ ਵਗੈਰਾ ਮੁੱਲ ਖਾ ਕੇ ਆਉਂਦੇ ਨੇ, ਇੱਥੇ ਫ੍ਰੀ ਲੰਗਰ ਚੱਲ ਰਹੇ ਨੇ। ਆਹ ਵੇਖੋ ਵੀ ਖੁੱਲ੍ਹੇ ਡਰੰਮਾਂ ਦੇ ਵਿੱਚ ਸੰਗਤਾਂ ਖੁੱਲ੍ਹੇ ਗੱਫੇ ਛਕ ਰਹੀਆਂ ਨੇ। ਫਿਰ ਆਪਣੀ ਵਾਰੀ ਆਈ, ਆਪਾਂ ਕਿਉਂ ਪਿੱਛੇ ਰਹੀਏ, ਆਪਾਂ ਵੀ ਛਕ ਲਿਆ। ਸੋ ਸੰਗਤ ਛਕ ਰਹੀ ਸੀਗੀ, ਬਹੁਤ ਹੀ ਸਵਾਦ ਸੀਗਾ। ਔਰ ਅੱਗੇ ਚੱਲਦੇ ਹਾਂ, ਵੇਖੋ ਵੀ ਆਹ ਇੱਕ ਵੱਖਰਾ ਹੀ ਨਜ਼ਾਰਾ, ਸਿੰਘ ਵੇਖੋ ਕਿੱਥੇ ਬੈਠਾ ਹੋਇਆ ਜੇ। ਸੋ ਅੱਗੇ ਚੱਲਦੇ ਹਾਂ, ਵੇਖੋ ਸਾਰੀ ਸਾਈਡ ਰੌਣਕਾਂ ਹੀ ਰੌਣਕਾਂ। ਇੱਧਰ ਝੂਲੇ ਵਗੈਰਾ ਲੱਗੇ ਨੇ, ਜਿੱਥੇ ਝੂਲਿਆਂ ਵਾਲੀ ਸਾਈਡ ਵੀ ਕਾਫੀ ਜ਼ਿਆਦੀ ਸੰਗਤ ਇੱਧਰ ਮੇਲੇ ਦਾ ਆਨੰਦ ਮਾਣ ਰਹੀ ਆ, ਬੱਚੇ ਆਨੰਦ ਮਾਣ ਰਹੇ ਨੇ। ਸੋ ਹਲਵਾਈ ਵੀਰ ਵੀ ਇੱਧਰ ਆਪਣੀਆਂ ਜਲੇਬੀਆਂ ਦੇ ਜੌਹਰ ਵਿਖਾਲ ਰਹੇ ਨੇ। ਸੋ ਇਹਨਾਂ ਦਾ ਰੰਗ ਹੀ ਜਲੇਬੀਆਂ ਦਾ ਇੰਨਾ ਆਕਰਸ਼ਿਤ ਹੁੰਦਾ ਵੀ ਬੰਦਾ ਖਿੱਚਿਆ ਹੀ ਆਉਂਦਾ ਇਹਨੂੰ। ਸੋ ਆਓ ਤੁਹਾਨੂੰ ਅੱਗੇ ਵੱਲ ਨੂੰ ਵਿਖਾਉਂਦੇ ਹਾਂ। ਵੇਖੋ ਇੱਧਰ ਚਾਦਰ ਕੁੜਤਿਆਂ ਦੇ ਵਿੱਚ ਮੇਲਾ ਵੇਖਣ ਆਏ, ਬਹੁਤ ਹੀ ਵਧੀਆ ਲੱਗਦਾ, ਜਿਵੇਂ ਬਿਲਕੁਲ ਹੀ ਆਪਾਂ ਫਿਲਮ ਦੀਆਂ ਸ਼ੂਟਿੰਗਾਂ ਜਾਂ ਇੱਧਰ ਉੱਧਰ। ਵੇਖੋ ਵੀਰ ਨੌਜਵਾਨ ਆ, ਇੱਧਰ ਦੇਖੋ ਆਈਸਕ੍ਰੀਮ ਖਾ ਰਹੇ ਨੇ। ਇੱਧਰ ਛੋਟੇ ਬੱਚੇ ਆ ਜਿਹੜੇ ਉਹ ਝੂਲੇ ਲੈ ਰਹੇ ਨੇ। ਕੁਝ ਬੱਚੇ ਆ ਵੇਖੋ ਹੋਰ ਆਨੰਦ ਮਾਣ ਰਹੇ ਨੇ। ਸੋ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ ਦੇ ਮੇਲੇ ਵੇਖਦਿਆਂ। ਸੋ ਦੋਸਤੋ, ਮੇਲਿਆਂ ਵਾਸਤੇ ਥੋੜ੍ਹੇ ਤੋਂ ਥੋੜ੍ਹਾ ਸਮਾਂ ਜ਼ਰੂਰ ਕੱਢਿਆ ਕਰੋ। ਫਿਰ ਅਸੀਂ ਬੱਸ ਸਟੈਂਡ ਵੱਲ ਨੂੰ ਆ ਗਏ ਇਹਨਾਂ ਦੇ ਅਤੇ ਇੱਧਰ ਵੇਖਿਆ ਕਿ ਬਹੁਤ ਹੀ ਵਧੀਆ ਜਿਹੜਾ ਕਿ ਇੱਧਰ ਇੱਕ ਵੀਰ ਪਕੌੜਿਆਂ ਦੀ ਦੁਕਾਨ ਲਗਾ ਕੇ ਬੈਠਾ ਹੋਇਆ ਸੀਗਾ, ਬਹੁਤ ਸੋਹਣਾ। ਫਿਰ ਅਸੀਂ ਚੱਲ ਪਏ ਉਹਦੇ ਵੱਲ ਨੂੰ ਅਤੇ ਲਏ ਘਰ ਵਾਸਤੇ, ਡੈਡੀ ਵਾਸਤੇ ਆਪਾਂ ਪਕੌੜੇ। ਉਹਨਾਂ ਨੇ ਕਿਹਾ ਸੀਗਾ ਕਿ ਮੇਰੇ ਵਾਸਤੇ ਪਕੌੜੇ ਲੈ ਕੇ ਆਇਓ ਮੇਲੇ ਦੇ ਵਿੱਚੋਂ। ਸੋ ਆਪਾਂ ਪਕੌੜੇ ਕਰਾ ਲਏ ਨੇ ਗਰਮ। ਸੋ ਇੱਧਰ ਵੇਖੋ ਮਠਿਆਈਆਂ ਦੇ ਚੱਲ ਰਹੀਆਂ ਨੇ ਕਾਫੀ। ਮੇਲੇ ਦੀਆਂ ਮਠਿਆਈਆਂ ਵੀ ਇੱਕ ਵੱਖਰੀ ਤਰ੍ਹਾਂ ਦੀਆਂ ਹੁੰਦੀਆਂ ਹੁੰਦੀਆਂ ਨੇ, ਜਿਹੜੀਆਂ ਕਿ ਤੁਹਾਨੂੰ ਇਹ ਬਾਹਰੋਂ ਨਹੀਂ ਮਿਲਣਗੀਆਂ। ਸੋ ਪਕੌੜੇ ਆਪਾਂ ਕਰਾ ਲਏ ਨੇ ਪੈਕ, ਪੈਕ ਕਰਾ ਕੇ ਅਤੇ ਆਪਾਂ ਹੁਣ ਪਾ ਲਏ ਨੇ ਪਿੰਡ ਵੱਲ ਨੂੰ ਚਾਲੇ। ਸੋ ਜਿਨ੍ਹਾਂ ਨੇ ਇਸ vlog ਨੂੰ ਪਸੰਦ ਕੀਤਾ ਹੈ, video ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸੋ ਮਿਲਦੇ ਹਾਂ ਨਵੇਂ vlog ਤੇ ਨਵੇਂ ਮੇਲੇ ਦੇ ਵਿੱਚ। ਸੋ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਲਵਿਦਾ ਸਿਰੋਂ ਵਾਲਿਓ, ਜ਼ਿੰਦਗੀ ਰਹੀ ਤੇ ਫਿਰ ਮੇਲੇ ਮਿਲਾਂਗੇ, ਤੁਹਾਨੂੰ ਵੀ ਵਿਖਾਵਾਂਗੇ। ਸੋ ਗੁੱਡ ਬਾਏ ਸਾਰਿਆਂ ਨੂੰ ਜੀ, ਬਾਏ ਬਾਏ।